ਕੈਨੇਡਾ ਦੀ ਸੱਤਾਧਾਰੀ ਲਿਬਰਲ ਪਾਰਟੀ ਮੌਂਟਰੀਅਲ ਸੰਸਦੀ ਹਲਕੇ 'ਚ ਇੱਕ ਸੁਰੱਖਿਅਤ ਸੀਟ ਹਾਰ ਚੁੱਕੀ ਹੈ। ਮੰਗਲਵਾਰ ਨੂੰ ਸ਼ੁਰੂਆਤੀ ਨਤੀਜਿਆਂ ਦੇ ਵਿੱਚ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ, ਜਿਸ ਦੇ ਨਾਲ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉੱਤੇ ਅਸਤੀਫਾ ਦੇਣ ਦੇ ਲਈ ਹੋਰ ਦਬਾਅ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਹ ਨਤੀਜਾ ਟਰੂਡੋ ਦੇ ਰਾਜਨੀਤਿਕ ਭਵਿੱਖ ਉੱਤੇ ਵਧੇਰੇ ਜ਼ੋਰ ਦੇਵੇਗਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਲਗਭਗ 9 ਸਾਲਾਂ ਤੱਕ ਅਹੁਦੇ ਉੱਤੇ ਰਹਿਣ ਤੋਂ ਬਾਅਦ ਹੁਣ ਤੇਜ਼ੀ ਦੇ ਨਾਲ ਆਪਣੀ ਪ੍ਰਸਿੱਧੀ ਗੁਆ ਰਹੇ ਨੇ। ਜਸਟਿਨ ਟਰੂਡੋ ਨੇ ਕਿਹਾ ਕਿ ਉਹ ਪਾਰਟੀ ਦੀ ਅਗਵਾਈ ਚੋਣਾਂ ਦੇ ਵਿੱਚ ਕਰਨਗੇ, ਜੋ ਅਕਤੂਬਰ 2025 ਦੇ ਅੰਤ ਤੱਕ ਹੋਣੀਆਂ ਨੇ। ਇਲੈਕਸ਼ਨਸ ਕੈਨੇਡਾ ਨੇ ਕਿਹਾ ਹੈ ਕਿ ਲਾਸਾਲੇ ਐਮਾਰਡ ਵਰਡਨ ਦੇ ਵਿੱਚ 100% ਵੋਟਾਂ ਦੀ ਗਿਣਤੀ ਦੇ ਨਾਲ ਲਿਬਰਲ ਉਮੀਦਵਾਰ ਲੋਰਾ ਫਲੇਸਤੀਨੀ ਨੂੰ ਵੱਖਵਾਦੀ ਬਲਾਕ ਕਿਊਬੇਕੋਇਸ ਦੇ ਉਮੀਦਵਾਰ ਲੂਇਸ ਫਿਲਿਪ ਸੋਵੇ ਨੇ ਹਰਾ ਦਿੱਤਾ ਹੈ ਤੇ ਲੋਰਾ ਦੂਜੇ ਸਥਾਨ ਉੱਤੇ ਰਹੀ ਹੈ। ਬਲਾਕ ਦੇ ਉਮੀਦਵਾਰ ਨੂੰ 28%, ਫਿਲਸਤੀਨੀ ਨੂੰ 27.2% ਤੇ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਉਮੀਦਵਾਰਾਂ ਨੂੰ 26.1% ਵੋਟਾਂ ਮਿਲੀਆਂ ਨੇ। ਇਹ ਚੋਣ ਇੱਕ ਲਿਬਰਲ ਵਿਧਾਇਕ ਦੀ ਥਾਂ ਲੈਣ ਦੇ ਲਈ ਕਰਵਾਈ ਗਈ ਸੀ, ਜਿਸ ਨੇ ਅਸਤੀਫੇ ਦੇ ਦਿੱਤਾ ਸੀ। ਕਿਊਬੈਕ ਹਲਕੇ ਦੀ ਨੁਮਾਇੰਦਗੀ ਕਰਨ ਵਾਲੇ ਲਿਬਰਲ ਸੰਸਦ ਮੈਂਬਰ ਅਲੈਗਜ਼ੈਂਡਰਾ ਮੈਂਡੇਸ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਬਹੁਤ ਸਾਰੇ ਲੋਕ ਟਰੂਡੋ ਨੂੰ ਦੁਬਾਰਾ ਨਹੀਂ ਦੇਖਣਾ ਚਾਹੁੰਦੇ। 2021 ਦੀਆਂ ਆਮ ਚੋਣਾਂ ਦੇ ਵਿੱਚ ਲਿਬਰਲਾਂ ਨੇ ਮੌਂਟਰੀਅਲ ਸੀਟ 43% ਵੋਟਾਂ ਦੇ ਨਾਲ ਜਿੱਤੀ। ਇਸੇ ਦੌਰਾਨ ਬਲਾਕ ਕਿਊਬੇਕੋਇਸ ਤੋਂ 22% ਅਤੇ ਐਨਡੀਪੀ 19% ਵੋਟਾਂ ਮਿਲੀਆਂ ਸਨ। ਦੱਸ ਦਈਏ ਕਿ ਪੋਲ ਸੁਝਾਅ ਦੱਸਦੇ ਨੇ ਕਿ ਲਿਬਰਲ ਅਗਲੀਆਂ ਫੈਡਰਲ ਚੋਣਾਂ ਦੇ ਵਿੱਚ ਪੀਅਰੇ ਪੋਲੀਅਵ ਦੇ ਸੱਜੇ ਕੇਂਦਰ ਦੇ ਕੰਜ਼ਰਵੇਟਿਵਾਂ ਤੋਂ ਬੁਰੀ ਤਰ੍ਹਾਂ ਹਾਰ ਜਾਣਗੇ। ਪਿਛਲੇ ਹਫ਼ਤੇ ਇੱਕ ਲੇਜ਼ਰ ਪੋਲ ਨੇ ਕੰਜ਼ਰਵੇਟਿਵਾਂ ਨੂੰ 45% ਜਨਤਕ ਸਮਰਥਨ ਉੱਤੇ ਰੱਖਿਆ। ਇਸ ਦੌਰਾਨ ਲਿਬਰਲ 25% ਦੇ ਨਾਲ ਦੂਜੇ ਸਥਾਨ ਤੇ ਰਹੇ। ਹਾਲ ਦੇ ਸਮੇਂ ਦੇ ਵਿੱਚ ਟਰੂਡੋ ਦੀ ਲੋਕਪ੍ਰਿਯਤਾ ਦੇ ਵਿੱਚ ਗਿਰਾਵਟ ਆਈ ਹੈ, ਕਿਉਂਕਿ ਕੈਨੇਡਾ ਰਹਿਣ ਸਹਿਣ ਦੀਆਂ ਲਾਗਤਾਂ ਵਿੱਚ ਵਾਧੇ ਅਤੇ ਰਿਹਾਇਸ਼ੀ ਸੰਕਟ ਨਾਲ ਜੂਝ ਰਹੇ ਨੇ। ਇਸ ਦੇ ਨਾਲ ਹੀ ਵਿਦੇਸ਼ੀ ਵਿਦਿਆਰਥੀਆਂ ਦਾ ਮੁੱਦਾ ਵੀ ਇਸ ਨੂੰ ਹੋਰ ਕਮਜ਼ੋਰ ਕਰਨ ਦਾ ਇੱਕ ਕਾਰਨ ਰਿਹਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਕਹਿਣਾ ਹੈ ਕਿ ਉਹ ਹਾਲ ਹੀ ਦੇ ਮਹੀਨਿਆਂ 'ਚ ਆਪਣੀ ਦੂਜੀ ਜ਼ਿਮਨੀ ਚੋਣਾਂ ਤੋਂ ਪਰੇਸ਼ਾਨ ਹੋਣ ਤੋਂ ਬਾਅਦ ਸ਼ਾਸਨ ਉੱਤੇ ਕੇਂਦਰਿਤ ਰਹਿਣ ਜਾ ਰਹੇ ਨੇ। ਟਰੂਡੋ ਨੇ ਕਿਹਾ ਕਿ ਮੈਂ ਉਹਨਾਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਜਿਨ੍ਹਾਂ ਨੇ ਬੈਲਟ ਉੱਤੇ ਆਪਣਾ ਨਾਮ ਪਾਉਣ ਦੇ ਲਈ ਕਦਮ ਰੱਖਿਆ, ਅਜਿਹੇ ਸਮੇਂ ਉੱਤੇ ਜਦੋਂ ਅਸੀਂ ਜਾਣਦੇ ਹਾਂ ਕਿ ਰਾਜਨੀਤਿਕ ਇੱਕ ਚੁਣੌਤੀਪੂਰਨ ਪਲ ਵਿੱਚ ਹੈ। ਟੋਰਾਂਟੋ ਸੈਂਟਰ ਦੀ ਸੁਰੱਖਿਅਤ ਲਿਬਰਲ ਸੀਟ ਉੱਤੇ ਕੰਜ਼ਰਵੇਟਿਵਾਂ ਨੂੰ ਜੂਨ ਦੇ ਹੈਰਾਨ ਕਰਨ ਵਾਲੇ ਹਾਰ ਤੋਂ ਬਾਅਦ ਪੋਲਜ਼ ਨੇ ਟਰੂਡੋ ਦੇ ਅਸਤੀਫੇ ਲਈ ਕਾਲਾਂ ਦੀਆਂ ਇੱਕ ਲਹਿਰ ਨੂੰ ਪ੍ਰੇਰਿਆ ਅਤੇ ਆਪਣੇ ਕੌਕਸ ਦੇ ਵਿੱਚ ਕੁਝ ਲੋਕਾਂ ਨੂੰ ਆਪਣੇ ਚੋਣ ਭਵਿੱਖ ਬਾਰੇ ਬੇਚੈਨ ਛੱਡ ਦਿੱਤਾ ਹੈ।
ਬਲੋਕ ਅਤੇ ਐਨਡੀਪੀ ਦੇ ਲਈ ਜ਼ਿਮਨੀ ਚੋਣਾਂ ਦੇ ਵਿੱਚ ਜਿੱਤਾਂ ਕਿਵੇਂ ਪ੍ਰਭਾਵਿਤ ਹੋਣ ਲਿਬਰਲਾਂ ਨੂੰ ਜਾਰੀ ਰੱਖਣ 'ਚ ਮਦਦ ਕਰਨ ਦੀ ਇੱਛਾ ਨੂੰ ਪ੍ਰਭਾਵਿਤ ਕਰਦੀਆਂ ਨੇ ਜਾਂ ਇਸ ਬਜਾਏ ਛੇਤੀ ਚੋਣ ਸ਼ੁਰੂ ਕਰਵਾਉਣ 'ਚ ਮਦਦ ਕਰਦੀ ਹੈ, ਇਹ ਵੀ ਹੁਣ ਦੇਖਣ ਵਾਲੀ ਗੱਲ ਹੋਵੇਗੀ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।